Hello today Punjab weather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਆਪਾਂ ਸੱਤ ਮਾਰਚ ਤੋਂ ਲੈ ਕੇ ਦਸ ਮਾਰਚ ਤੱਕ ਮੌਸਮ ਦੇ ਬਾਰੇ। ਮੌਸਮ ਇਹ ਦਿਨਾਂ ਦੇ ਵਿਚਕਾਰ ਕਿਸ ਤਰ੍ਹਾਂ ਦਾ ਬਣਿਆ ਰਹੇਗਾ, ਜਾਣਾਂਗੇ ਪੂਰੀ ਅਪਡੇਟ ਇਸ ਵੀਡੀਓ ਦੇ ਵਿੱਚ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਤਾਂ ਜਿਵੇਂ ਕਿ ਆਪਾਂ ਪੰਜਾਬ ਦਾ ਟੈਂਪਰੇਚਰ ਮੈਪ ਜਿਹੜਾ ਦੇਖ ਸਕਦੇ ਹਾਂ, ਪੰਜਾਬ ਦੇ ਵਿੱਚ ਫਿਲਹਾਲ ਦੀ ਘੜੀ ਟੈਂਪਰੇਚਰ ਜਿਹੜਾ ਛੱਬੀ ਡਿਗਰੀ ਤੱਕ ਹੋਇਆ ਹੋਇਆ ਹੈ। ਪੂਰੀ ਜ਼ਿਲ੍ਹਿਆਂ ਦੇ ਵਿੱਚ ਛੱਬੀ ਡਿਗਰੀ ਤੱਕ ਟੈਂਪਰੇਚਰ ਆ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਉਨੱਤੀ ਡਿਗਰੀ ਤੱਕ ਵਾਲਾ ਟੈਂਪਰੇਚਰ ਪੰਜਾਬ ਕੰਨੀ ਵੱਧ ਰਿਹਾ, ਜਿਸ ਕਾਰਨ ਆਉਣ ਵਾਲੇ ਦਿਨਾਂ ਤੱਕ ਆਪਾਂ ਨੂੰ ਪੰਜਾਬ ਦੇ ਵਿੱਚ ਟੈਂਪਰੇਚਰ ਕਾਫੀ ਤੇਜ਼ੀ ਨਾਲ ਵੱਧਦਾ ਹੋਇਆ ਦੇਖਣ ਨੂੰ ਮਿਲੇਗਾ। ਟੈਂਪਰੇਚਰ ਜਿਹੜਾ ਤੀਹ ਡਿਗਰੀ ਤੱਕ ਦਸ ਦਸ ਮਾਰਚ ਤੋਂ ਪਹਿਲਾਂ ਹੀ ਪਹੁੰਚ ਜਾਵੇਗਾ। ਤਾਂ ਜਿਵੇਂ ਕਿ ਆਪਾਂ ਦੇਖੀਏ ਹਵਾਵਾਂ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਹਵਾਵਾਂ ਜਿਹੜੀਆਂ ਨੇ ਉਹ ਚੌਦਾਂ ਦੀ ਸਪੀਡ ਤੋਂ ਲੈ ਕੇ ਦਸ ਦੀ ਸਪੀਡ ਤੱਕ ਹੋ ਜਾਣਗੀਆਂ। ਹਵਾਵਾਂ ਆਉਣ ਵਾਲੇ ਟਾਈਮ ਤੱਕ ਹੋਰ ਘੱਟ ਗਤੀਮਾਨ ਹੋ ਜਾਣਗੀਆਂ, ਜਿਸ ਕਾਰਨ ਟੈਂਪਰੇਚਰ ਆਪਾਂ ਨੂੰ ਪੰਜਾਬ ਦੇ ਵਿੱਚ ਕਾਫੀ ਗਤੀਮਾਨ ਗਤੀਮਾਨ ਤਰੀਕੇ ਨਾਲ ਵੱਧਦਾ ਹੋਇਆ ਦੇਖਣ ਨੂੰ ਮਿਲ ਰਿਹਾ। ਅਤੇ ਦੇਖਿਆ ਜਾਵੇ ਅੱਜ ਕੁਝ ਜ਼ਿਲ੍ਹਿਆਂ 'ਤੇ ਆਪਾਂ ਨੂੰ ਬੱਦਲਵਾਈ ਜਿਹੜੀ ਆ ਦੇਖਣ ਨੂੰ ਮਿਲ ਸਕਦੀ ਆ, ਉੱਤਰੀ ਜ਼ਿਲ੍ਹਿਆਂ 'ਤੇ ਖਾਸ ਕਰਕੇ। ਟੈਂਪਰੇਚਰ ਦੀ ਜਾਣਕਾਰੀ ਲਈਏ ਤਾਂ ਟੈਂਪਰੇਚਰ ਜਿਹੜਾ ਉਨੱਤੀ ਡਿਗਰੀ ਤੋਂ ਲੈ ਕੇ ਬਾਰਾਂ ਡਿਗਰੀ ਤੱਕ ਰਾਤ ਨੂੰ ਜਾਵੇਗਾ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ, ਨੌ ਮਾਰਚ ਨੂੰ ਟੈਂਪਰੇਚਰ ਤੀਹ ਡਿਗਰੀ ਤੱਕ ਜਿਹੜਾ ਆਪਾਂ ਨੂੰ ਜਾਂਦਾ ਹੋਇਆ ਦੇਖਣ ਨੂੰ ਮਿਲ ਰਿਹਾ। ਟੈਂਪਰੇਚਰ ਕਾਫੀ ਤੇਜ਼ੀ ਨਾਲ ਪੰਜਾਬ ਦੇ ਵਿੱਚ ਵੱਧਦੇ ਹੋਏ ਆਪਾਂ ਨੂੰ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਨੇ। ਮੀਂਹ ਦੀ ਸੰਭਾਵਨਾ ਆਪਾਂ ਨੂੰ ਪਹਿਲਾਂ ਚੌਦਾਂ ਮਾਰਚ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਸੀ, ਪਰ ਫਿਲਹਾਲ ਮੀਂਹ ਦੀ ਸੰਭਾਵਨਾ ਕੋਈ ਵੀ ਪੰਜਾਬ ਦੇ ਵਿੱਚ ਨਾ ਮਾਤਰ ਬਣੀ ਹੋਈ ਆ। ਜੇਕਰ ਕੋਈ ਹੋਰ ਅਪਡੇਟ ਆਵੇਗੀ, ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।